ਕਹਿੰਦੇ ਉਸ ਵੇਲੇ ਉਹਨੇ ਕਹਿਣਾ ਕੀਤਾ ਵੀ ਤੁਸੀਂ ਕੀ ਚਾਹੁੰਦੇ ਹੋ?
ਤਿਨਹਾ ਜਾਚਨਾ ਕੀਨ ਸੁਜਾਨ।
ਕਹਿੰਦੇ ਜਿਹੜੇ ਚਤਰ ਸੁਜਾਨ ਮੁਨੀ ਸਨ, ਉਹਨਾਂ ਨੇ ਇਹ ਜਾਚਨਾ ਕੀਤੀ।
ਹੇ ਦੇਵੀ ਦਿਓ ਬੈਠਣ ਤਾਨ।
ਆਖਿਆ, ਹੇ ਦੇਵੀ, ਸਾਨੂੰ ਬੈਠਣ ਵਾਸਤੇ ਜਗ੍ਹਾ ਦੇਵੋ।
ਤਬ ਹੈ ਸਲਤਾ ਮੁਨ ਗਨ ਏਤਾ।
ਕਹਿੰਦੇ ਫਿਰ ਇਹ ਜਿਹੜੀ ਸਰਸਵਤੀ ਨਦੀ ਸੀ ਨਾ, ਇਹ ਬਹੁਤ ਪਿੱਛੇ ਹਟ ਗਈ। ਮੈਂ ਕਹਿੰਦਾ ਹੁਣ ਵੀ ਕਹਿ ਦਿਓ, ਆ ਜਦੋਂ ਹੜ੍ਹ ਆਉਂਦੇ ਐ, ਲੋਕਾਂ ਦਾ ਕਿੰਨਾ ਕਿੰਨਾ ਨੁਕਸਾਨ ਹੁੰਦਾ ਹੈ। ਇਹਨਾਂ ਨੂੰ ਲੋਕਾਂ ਨੂੰ ਕਹੋ ਕੋਈ ਮੰਤਰ ਪੜ੍ਹੋ, ਕੋਈ ਦੇਵੀ ਦੇਵਤੇ ਦੀ ਆਰਾਧਨਾ ਕਰੋ, ਇਹ ਪਾਣੀ ਜਿਹੜਾ ਹੈ ਲੋਕਾਂ ਦਾ ਨੁਕਸਾਨ ਨਾ ਕਰੇ, ਲੋਕਾਂ ਦੇ ਘਰਾਂ ਨੂੰ ਰੋੜ ਕੇ ਨਾ ਲੈ ਕੇ ਜਾਵੇ, ਕਿਉਂਕਿ ਪਾਣੀ ਨੇ ਤੇ ਆਪਣੀ ਜਗ੍ਹਾ ਤੋਂ ਵਗਣਾ ਹੈ, ਪਾਣੀ ਨੂੰ ਕੌਣ ਰੋਕ ਸਕਦਾ ਹੈ?
ਹਟੇ ਕੌਸ ਦੋਇ ਬੇਗ ਸਮੇਤਾ।
ਕਹਿੰਦੇ ਇਸ ਤਰ੍ਹਾਂ ਇਹ ਜਿਹੜੀ ਨਦੀ ਸੀ ਨਾ, ਆਪਣੇ ਬੇਗ ਦੇ ਸਮੇਤ ਪਿੱਛੇ ਨੂੰ ਵਹਿ ਤੁਰੀ।
ਤਿਨਾ ਬੈਠਨ ਕੋ ਦੀਨ ਸਥਾਨ ਹੈ।
ਇਸ ਕਰਕੇ ਇਹ ਜਿਹੜੇ ਮੁਨੀ ਤਪਸਵੀ ਲੋਕ ਸਨ, ਇਹਨਾਂ ਨੂੰ ਬੈਠਣ ਵਾਸਤੇ ਥਾਂ ਮਿਲ ਗਈ।
ਬਸੈ ਮੁਨੀ ਤਪ ਕੀਨ ਸਫਲ ਹੈ।
ਕਵੀ ਜੀ ਕਹਿੰਦੇ ਫਿਰ ਇਹ ਜਿੰਨੇ ਮੁਨੀ ਸਨ, ਇਹ ਬੈਠ ਕਰਕੇ ਤਪ ਕਰਨ ਲੱਗੇ।
ਜਸ ਤਪ ਤਪਿਓ ਘਾਲ ਬਹੁ ਘਾਲ।
ਕਹਿੰਦੇ ਭਾਈ ਇਹਨਾਂ ਨੇ ਇਸ ਜਗ੍ਹਾ ਤੇ ਬੈਠ ਕਰਕੇ ਬਹੁਤ ਵੱਡੀ ਘਾਲਣਾ ਘਾਲੀ।
ਕੋ ਗਨਕਾ ਕਰ ਸਕੈ ਵਿਸਾਲ।
ਕਹਿੰਦੇ ਭਾਈ ਉਹਨਾਂ ਦੇ ਤਪ ਦੀ ਕੌਣ ਗਿਣਤੀ ਕਰ ਸਕਦਾ? ਪਰ ਜੇ ਅਸੀਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਜੀਵਨ ਨੂੰ ਪੜ੍ਹਦੇ ਹਾਂ, ਤਾਂ ਉਹ ਤਪ ਘਾਲਣ ਵਾਲੀ ਗੱਲ ਨੂੰ ਆਪ ਵੀ ਪਸੰਦ ਨਹੀਂ ਕਰਦੇ, ਕਿਉਂਕਿ ਮਹਾਰਾਜ ਦਾ ਵਚਨ ਹੈ, ਕਾਇਆ ਸਾਧੈ ਉਰਧ ਤਪ ਕਰੈ, ਵਿੱਚੋਂ ਹਉਮੈ ਨਾ ਜਾਏ। ਮਹਾਰਾਜ ਕਹਿੰਦੇ ਜੇ ਕੋਈ ਮਨੁੱਖ ਪੁੱਠਾ ਲਟਕ ਕੇ ਵੀ ਤਪ ਕਰੇ, ਤਾਂ ਵੀ ਮਨੁੱਖ ਦੇ ਅੰਦਰ ਦੀ ਜਿਹੜੀ ਹਉਮੈ ਹੈ ਉਹ ਨਹੀਂ ਮਿਟਦੀ।
ਸਭ ਕੀ ਕਥਾ ਕਹਾਂ ਲਗ ਕਹਾ।
ਕਹਿੰਦੇ ਭਾਈ ਸਾਰਿਆਂ ਦੀ ਕਥਾ ਕਿਸ ਤਰ੍ਹਾਂ ਕਹਿਣਾ ਕਰੀਏ?
ਸੁਣਿਐ ਇੱਕ ਮਨ ਕੀ ਜਮ ਆਹਾ।
ਤੇ ਮੈਨੂੰ ਤੇ ਲੱਗਦਾ ਭਾਈ ਸਾਹਿਬ ਇਹਨੂੰ ਥੋੜ੍ਹਾ ਜਿਹਾ ਗਾਹਾਂ ਲੰਘਾ ਦਿਓ, ਕਿਉਂਕਿ ਮੇਰੇ ਤੇ ਕੁਝ ਪੱਲੇ ਪੈਂਦਾ ਨਹੀਂ। ਮੈਨੂੰ ਤੇ ਇਹ ਨਹੀਂ ਪਤਾ ਲੱਗਦਾ ਵੀ ਇੱਥੇ ਗੁਰੂ ਦੀ ਵਡਿਆਈ ਕੀਤੀ ਗਈ ਹੈ ਜਾਂ ਕਿਸੇ ਨਦੀ ਨੂੰ ਪਵਿੱਤਰ ਕਰਕੇ ਦੱਸਿਆ ਗਿਆ ਹੈ। ਇਸ ਕਰਕੇ ਮਹਾਰਾਜ ਕਹਿੰਦੇ ਹਨ,
ਤਿਸ ਤੈ ਤਪ ਪ੍ਰਭਾਤ ਕੈ ਸੰਗ।
ਇਸ ਤਰ੍ਹਾਂ ਕਹਿੰਦੇ ਇਸ ਜਗ੍ਹਾ ਤੇ ਬੈਠ ਕਰਕੇ ਬੜੇ ਜਿਹੜੇ ਰਿਸ਼ੀ ਮੁਨੀ ਸਨ ਉਹ ਤਪ ਕਰਦੇ ਸਨ।
ਸਭ ਜਗ ਨਾਚਣ ਲੱਗਿਓ ਮੰਗ।
ਕਹਿੰਦੇ ਫਿਰ ਸੰਸਾਰ ਦੇ ਜਿੰਨੇ ਵੀ ਲੋਕ ਸਨ ਉਹ ਨੱਚਦੇ ਸਨ।
ਭੂਲ ਗਏ ਸੁਧ ਸਭ ਵਿਵਹਾਰ।
ਕਹਿੰਦੇ ਇਸ ਕਰਕੇ ਲੋਕ ਜਿਹੜੇ ਸਨ ਇਹਨਾਂ ਕੁਰੀਤੀਆਂ ਵਿੱਚ ਪੈ ਗਏ, ਉਹਨਾਂ ਨੂੰ ਜੀਵਨ ਦਾ ਜਿਹੜਾ ਅਸਲ ਵਿਵਹਾਰ ਸੀ ਉਹ ਵਿਸਰ ਗਿਆ।
ਨਾਚੈ ਸਭ ਜਗ ਅੰਗ ਸੁਧਾਰ।
ਇਸ ਤਰ੍ਹਾਂ ਜਦੋਂ ਲੋਕ ਧਰਮ ਦੇ ਨਾਂ ਤੇ ਨੱਚਣ ਲੱਗੇ, ਹੁਣ ਬਾਣੀ ਦਾ ਵਚਨ ਪੜ੍ਹੋ, ਨੱਚਿਆ ਟੱਪਿਆ ਭਗਤ ਨਾ ਹੋਈ। ਮਹਾਰਾਜ ਕਹਿੰਦੇ ਭਗਤੀ ਸਹਿਜ ਨਾਲ ਕੀਤੀ ਜਾਂਦੀ, ਭਗਤੀ ਟਿਕਾ ਦੇ ਨਾਲ ਕੀਤੀ ਜਾਂਦੀ ਹੈ, ਕੋਈ ਨੱਚਣ ਟੱਪਣ ਦੇ ਨਾਲ ਭਗਤ ਨਹੀਂ ਹੁੰਦਾ। ਆ ਸਾਡੇ ਵਿੱਚ ਵੀ ਇੱਕ ਇੱਦਾਂ ਦੇ ਚੱਲ ਪਏ ਜਿਹੜੇ ਵਾਹਿਗੁਰੂ ਵਾਹਿਗੁਰੂ ਕਰਦੇ ਆਪਣੀਆਂ ਦਸਤਾਰਾਂ ਵੀ ਲਾਹ ਲੈਂਦੇ। ਆ ਚੰਗੀ ਗੱਲ ਆ, ਥੋੜ੍ਹੇ ਦਿਨ ਤੋਂ ਇੱਕ ਚੰਗੀ ਸੁਧਾਰ ਲਹਿਰ ਚੱਲੀ ਹੈ, ਰਾਗੀ ਸੁਧਾਰ ਲਹਿਰ, ਜਿਹਦੇ ਵਿੱਚ ਖਾਸ ਕਰਕੇ ਦਿੱਲੀ ਕਮੇਟੀ ਨੇ ਵੱਡਾ ਯੋਗਦਾਨ ਪਾਇਆ। ਖਾਸ ਕਰਕੇ ਜਿਹੜੇ ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ ਨੇ ਗਿਆਨੀ ਭਾਈ ਰਣਜੀਤ ਸਿੰਘ, ਉਹ ਕਹਿੰਦੇ ਵੀ ਜੇ ਤੁਸੀਂ ਸਿਮਰਨ ਕਰਨਾ ਤੇ ਵੱਖਰੇ ਤੌਰ 'ਤੇ ਕਰੋ, ਜਾਂ ਤੇ ਗੁਰਬਾਣੀ ਦੇ ਕੀਰਤਨ ਤੋਂ ਪਹਿਲਾਂ ਕਰ ਲਓ ਜਾਂ ਬਾਅਦ ਵਿੱਚ ਕਰ ਲਓ, ਵੀ ਚੱਲਦੇ ਕੀਰਤਨ ਵਿੱਚ ਵਾਹਿਗੁਰੂ ਸਿਮਰਨ ਕਰਾਉਣਾ ਇਹ ਤੇ ਗੁਰਬਾਣੀ ਤੋਂ ਪਰੇ ਦੀ ਗੱਲ, ਕਿਉਂਕਿ ਉੱਥੇ ਤੇ ਸ਼ਬਦ ਦੀ ਪ੍ਰਧਾਨਤਾ ਹੋਣੀ ਚਾਹੀਦੀ ਹੈ। ਜੋੜਿਆ ਤੇ ਸਾਨੂੰ ਸ਼ਬਦ ਨਾਲ ਜਾਣਾ ਚਾਹੀਦਾ, ਪਰ ਇੱਕ ਪੰਕਤੀ ਬਾਣੀ ਦੀ ਪੜ੍ਹਦੇ ਉਹਤੋਂ ਬਾਅਦ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਇੱਥੇ ਗੁਰਬਾਣੀ ਦਾ ਕੀਰਤਨ ਹੋ ਰਿਹਾ ਜਾਂ ਵਾਹਿਗੁਰੂ ਦਾ। ਮੈਂ ਨਹੀਂ ਕਹਿੰਦਾ ਵੀ ਵਾਹਿਗੁਰੂ ਸਿਮਰਨ ਕਰਨਾ ਮਾੜਾ, ਪਰ ਸਿੱਖ ਰਹਿਤ ਮਰਜ਼ਾਦਾ ਵਿੱਚ ਜੋ ਲਿਖਿਆ, ਚਲੋ ਇੱਕ ਚੰਗੀ ਗੱਲ ਇਹ ਵੀ ਚੱਲ ਪਈ ਵੀ ਜਿਹੜੇ ਸਾਡੇ ਰਾਗੀ ਸਿੰਘ ਗਾਣਿਆਂ ਦੀਆਂ ਧੁਨਾਂ 'ਤੇ ਕੀਰਤਨ ਕਰਦੇ ਹੈ, ਇਹ ਬੰਦ ਹੋਵੇ ਤੇ ਰਾਗਾਂ ਵਿੱਚ ਗੁਰਬਾਣੀ ਗਾਇਨ ਕੀਤੀ ਜਾਵੇ, ਕਿਉਂਕਿ ਮਹਾਂਪੁਰਖ ਖੁਦ ਰਾਗਾਂ ਵਿੱਚ ਗੁਰਬਾਣੀ ਦਾ ਕੀਰਤਨ ਕਰਦੇ ਸਨ। ਬਕਾਇਦਾ 31 ਰਾਗਾਂ ਵਿੱਚ ਬਾਣੀ ਦਰਜ ਹੈ। ਇਸ ਕਰਕੇ ਮੈਂ ਨਾਲ ਦੀ ਨਾਲ ਇਹ ਬੇਨਤੀਆਂ ਕਰਦਾ ਰਹਿਣਾ। ਤੇ ਕਹਿੰਦੇ ਜਿਹੜੇ ਲੋਕ ਧਰਮ ਦੇ ਨਾਂ 'ਤੇ ਨੱਚਦੇ ਸਨ,
ਨਾਚਨ ਸਭ ਜਗ ਅੰਗ ਸੁਧਾਰ।
ਕਹਿੰਦੇ ਸਾਰੇ ਲੋਕ ਸੁੱਧ ਬੁੱਧ ਭੁੱਲ ਗਏ ਤੇ ਨੱਚਣ ਲੱਗ ਪਏ।
ਹਸ ਅਨੀਤ ਪਿਖ ਦੇਵ ਦੁਖਾਰੇ।
ਕਹਿੰਦੇ ਇਸ ਤਰ੍ਹਾਂ ਦੀ ਲੋਕਾਂ ਦੀ ਕਰਨੀ ਨੂੰ ਵੇਖ ਕਰਕੇ ਜਿਹੜੇ ਦੇਵਤੇ ਸਨ ਉਹ ਬਹੁਤ ਦੁਖੀ ਹੋਏ।
ਸਰਣਾ ਸੰਭੂ ਕੀ ਸਗਲ ਸਿਧਾਰੇ।
ਕਹਿੰਦੇ ਫਿਰ ਇਹ ਸਾਰੇ ਜਿਹੜੇ ਦੇਵਤੇ ਸਨ ਇਕੱਠੇ ਹੋ ਕਰਕੇ ਸ਼ਿਵ ਜੀ ਦੇ ਕੋਲ ਗਏ
ਸ਼ੰਕਰ ਕਰੋ ਕਿਰਪਾ ਪਿਖ ਜਗ ਕਾ।
ਤੇ ਕਹਿਣ ਲੱਗੇ ਵੀ ਤੁਸੀਂ ਜਗਤ ਦੇ ਲੋਕਾਂ ਦੇ ਤਮਾਸ਼ੇ ਨੂੰ ਵੇਖੋ ਤੇ ਕੋਈ ਕਿਰਪਾ ਕਰੋ।
ਭੂਲ ਗਏ ਸੁਧ ਨਾਚਣ ਲਗ ਕਾ।
ਤੇ ਮਹਾਰਾਜ ਇਹ ਲੋਕ ਧਰਮ ਦਾ ਜਿਹੜਾ ਅਸਲ ਮਾਰਗ ਸੀ ਉਹਨੂੰ ਤੇ ਭੁੱਲ ਗਏ ਐ ਤੇ ਧਰਮ ਦੇ ਨਾਂ ਤੇ ਕੁਰੀਤੀਆਂ ਕਰਨ ਲੱਗ ਪਏ।
ਤਪ ਪ੍ਰਭਾਵ ਰਿਖ ਕੇਰ ਬਿਜ਼ਾਲਾ।
ਤੇ ਮਹਾਰਾਜ ਇਹ ਰਿਖੀਆਂ ਦੇ ਵਿਸ਼ਾਲ ਪ੍ਰਭਾਵ ਦੇ ਕਾਰਨ ਨੱਚਣ ਤੋਂ ਨਹੀਂ ਹਟਦੇ।
ਅਪਰ ਨਾ ਤੇ ਨਾ ਹਟੇ ਇਸ ਕਾਲਾ।
ਇਸ ਕਰਕੇ ਆਪ ਜੀ ਕੋਈ ਉਪਾਅ ਕਰੋ।
ਕਰੋ ਉਪਾਵ ਆਪ ਸਭ ਕੋਈ।
ਹੁਣ ਆਪ ਜੀ ਕੋਈ ਉਪਾਵ ਕਰੋ
ਜਿਸ ਤੈ ਜਗਤ ਸਥਿਰਤਾ ਹੋਈ।
ਜਿਹਦੇ ਨਾਲ ਸੰਸਾਰ ਵਿੱਚ ਸਥਿਰਤਾ ਆਵੇ।
ਸੁਨੇ ਸੁਰਨ ਕੀ ਬਿਨੈ ਮਹਾਨੀ।
ਕਹਿੰਦੇ ਜਦੋਂ ਸ਼ਿਵ ਜੀ ਨੇ ਦੇਵਤਿਆਂ ਦੀ ਬੇਨਤੀ ਨੂੰ ਸੁਣਿਆ,
ਸ਼ੰਕਰ ਕਰ ਵਿਚਾਰ ਸੁਖਦਾਨੀ।
ਕਹਿੰਦੇ ਫਿਰ ਉਹਨਾਂ ਨੇ ਇਸ ਗੱਲ ਤੇ ਵਿਚਾਰ ਕੀਤੀ,
ਮਨ ਕੈ ਮਨ ਕੋ ਲਖ ਉਤਸਾਹਾ।
ਕਿਉਂਕਿ ਉਹਨਾਂ ਦੇ ਮਨ ਵਿੱਚ ਇਸ ਗੱਲ ਦਾ ਬੜਾ ਉਤਸ਼ਾਹ ਸੀ
ਤਿਸੈ ਨਿਵਾਰਨ ਕੋ ਚਿਤ ਚਾਹਾ।
ਤੇ ਉਹ ਚਾਹੁੰਦੇ ਸਨ ਵੀ ਲੋਕਾਂ ਨੂੰ ਇਸ ਕੁਰੀਤੀਆਂ ਵਿੱਚੋਂ ਕੱਢਿਆ ਜਾਵੇ।
ਅਪਰ ਵੇਖ ਕੋ ਧਰ ਗੌਰੀਸਾ।
ਕਹਿੰਦੇ ਫਿਰ ਜਿਹੜਾ ਸ਼ਿਵ ਜੀ ਸੀ ਉਹਨੇ ਹੋਰ ਭੇਖ ਧਾਰਨ ਕੀਤਾ
ਆਬਤ ਪਾਜਹਿ ਉਤ ਮਨੀਸਾ।
ਤੇ ਫਿਰ ਉਹ ਉਸ ਜਗ੍ਹਾ ਤੇ ਆ ਗਏ ਜਿਸ ਜਗ੍ਹਾ ਤੇ ਬੈਠ ਕਰਕੇ ਇਹ ਲੋਕ ਤਪ ਕਰਦੇ ਸਨ।
ਨਿਕਟ ਹੋਏ ਕਰ ਬੁੱਝਨ ਕੀਨਾ।
ਕਹਿੰਦੇ ਫਿਰ ਸ਼ਿਵ ਜੀ ਨੇ ਨੇੜੇ ਹੋ ਕਰਕੇ ਮੁਨੀ ਜਨ ਨੂੰ ਪੁੱਛਣਾ ਕੀਤਾ,
ਕਿਉ ਨਾਚਤ ਕਿਆ ਚਿਤ ਚੀਨਾ।
ਆਖਿਆ ਤੂੰ ਆਪਣੇ ਮਨ ਵਿੱਚ ਕੀ ਸਮਝਿਆ ਹੈ ਜਿਹਦੇ ਕਰਕੇ ਤੂੰ ਨੱਚਦਾ ਪਿਆ ਹੈ?
ਕਿਆ ਆਸੇ ਅਸ ਤਬ ਮਨ ਆਹਾਰ।
ਕਿਸ ਆਸਾ ਕਰਕੇ ਤੇਰਾ ਮਨ ਇਸ ਤਰ੍ਹਾਂ ਹੋਇਆ
ਜਿਸ ਤੈ ਨਿਤ ਜੀ ਨਾਚਤ ਰਹਾ।
ਜਿਸ ਕਰਕੇ ਤੂੰ ਲਗਾਤਾਰ ਨੱਚ ਰਿਹਾ ਹੈ?
ਸੁਨ ਮੰਕਨ ਕੇ ਬਕ ਬਾਨਾ।
ਕਹਿੰਦੇ ਫਿਰ ਜਿਹੜਾ ਮੁਨੀ ਸੀ ਉਹਨੇ ਇਹ ਸ਼ਬਦ ਕਹੇ।
ਮੈਂ ਇਹ ਹੱਠਾ ਤਪ ਤਪਿਓ ਮਹਾਨਾ।
ਕਹਿਣ ਲੱਗਿਆ ਮੈਂ ਇਸ ਜਗ੍ਹਾ ਤੇ ਬੈਠ ਕਰਕੇ ਬਹੁਤ ਵੱਡਾ ਮਹਾਨ ਤਪ ਕੀਤਾ ਹੈ।
ਇਕ ਦਿਨ ਚੀਰ ਅੰਗੁਰੀ ਆਵਾ।
ਕਹਿੰਦੇ ਇੱਕ ਦਿਨ ਮੇਰੀ ਜਿਹੜੀ ਉਂਗਲੀ ਸੀ ਨਾ, ਜਦੋਂ ਉਹ ਚੀਰੀ ਗਈ,
ਹਰਤ ਪੱਤਰ ਰਸ ਸਮ ਮਸ ਨਿਕਸਾਵਾ।
ਕਹਿੰਦੇ ਮੇਰੀ ਉਂਗਲੀ ਦੇ ਵਿੱਚੋਂ ਹਰੇ ਰੰਗ ਦਾ, ਵੈਸੇ ਬਾਣੀ ਤਾਂ ਕਹਿੰਦੀ ਵੀ ਸਾਰਿਆਂ ਦੇ ਖੂਨ ਦਾ ਰੰਗ ਲਾਲ ਹੈ। ਹੁਣ ਚਲੋ ਆਪਾਂ ਦੱਬੀ ਚੱਲਦੇ ਹਾਂ ਜਿਵੇਂ ਕਵੀ ਜੀ ਨੇ ਲਿਖਿਆ। ਮੈਂ ਤਾਂ ਕਿਹਾ ਸੀ ਭਾਈ ਸਾਹਿਬ ਨੂੰ ਛੱਡ ਦਿਓ ਪ੍ਰਸੰਗ, ਆਪਾਂ ਅੱਗੇ ਵੱਲ ਤੁਰ ਪਈਏ। ਚਲੋ ਆਪਾਂ ਸੁਣਾ ਦਿੰਦੇ ਹਾਂ ਜਿਵੇਂ ਲਿਖਿਆ, ਆਨੰਦ ਜਿਹਾ ਤੇ ਬੜਾ ਆਉਂਦਾ, ਪਰ ਗੁਰਮਤਿ ਇਹਦੇ ਵਿੱਚੋਂ ਕੋਈ ਨਹੀਂ ਲੱਭਣੀ, ਕਿਉਂਕਿ ਗੱਲਾਂ ਸਾਨੂੰ ਸੁਣਨ ਦੇ ਵਿੱਚ ਮਸਾਲੇ ਵਾਲੀਆਂ। ਹੁਣ ਜੇ ਇੱਕ ਤੇ ਬੰਦਾ ਸਾਦੀ ਸਬਜ਼ੀ ਬਣਾਵੇ ਘੱਟ ਨੂਨ ਮਿਰਚ ਪਾ ਕੇ, ਇੱਕ ਬੰਦਾ ਉਹਦੇ ਵਿੱਚ MDH ਮਸਾਲਾ ਹੋਰ ਪਾ ਦੇ, ਇਹ ਸਵਾਦ ਦਾ ਫਰਕ ਤੇ ਹੋਏਗਾ ਨਾ। ਖਾਣ ਵਿੱਚ ਤੇ ਉਹ ਸਵਾਦ ਨਹੀਂ ਲੱਗੇਗੀ, ਪਰ ਅੰਦਰ ਜਾ ਕੇ ਉਹਨੇ ਰੋਗ ਪੈਦਾ ਕਰਨੇ। ਦੂਜੀ ਨੇ ਰੋਗਾਂ ਤੋਂ ਬਚਾਉਣਾ। ਡਾਕਟਰ ਇਹ ਕਹਿੰਦੇ ਨੇ ਭਾਈ ਸਾਦਾ ਰੋਟੀ ਖਾਓ, ਸਾਦਾ ਪ੍ਰਸ਼ਾਦਾ ਖਾਓ। ਉਹ ਬੀਬੀਆਂ ਤੜਕਾ ਵੱਧ ਲਾਤਾ ਹੀ ਕਹਿੰਦੇ ਫਲਾਣੇ ਦੀ ਨੂੰਹ ਬੜੀ ਵਧੀਆ ਦਾਲ ਬਣਾਉਂਦੀ ਹੈ, ਵੀ ਦਾਲ ਤੇ ਬਣਾਉਣੀ ਸੀ ਜਦੋਂ ਕਿਲੋ ਗੰਢੇ ਪਾ ਤੇ। ਹੁਣ ਤੁਹਾਨੂੰ ਵੀ ਇਹ ਲੱਗਿਆ ਭਾਈ ਸਾਹਿਬ ਬੜੀ ਸੋਹਣੀ ਕਥਾ ਕਰਦੇ, ਕਿਉਂਕਿ ਆਨੰਦ ਜਾਏਗਾ। ਹੋ ਸਕਦਾ ਇੱਥੇ ਕੋਈ ਵਿਚਾਰਾ ਕੋਈ ਦੇਵੀ ਦੇਵਤਿਆਂ ਨੂੰ ਮੰਨਣ ਵਾਲਾ ਸਾਨੂੰ ਵੀ 500 ਰੁਪਈਆ ਰੱਖ ਜੇ, ਨਹੀਂ ਤਾਂ 50 ਕੁ ਤੇ ਅੱਜ ਕੋਈ ਰੱਖ ਗਿਆ, ਬਹੁਤ ਵੱਡੀ ਗੱਲ ਹੈ ਸਵੇਰ ਦੇ ਹੈਂ। ਸੋ ਕਿਉਂਕਿ ਇਹਨਾਂ ਪਖੰਡਾਂ ਵਿੱਚੋਂ ਪੈਸਾ ਬਣਦਾ, ਸੱਚ ਵਿੱਚ ਥੋੜ੍ਹੀ ਪੈਸਾ ਬਣਦਾ। ਆ ਕੱਲ੍ਹ ਪਰਸੋਂ ਇੱਕ ਵੀਡੀਓ ਚੱਲਦੀ ਸੀ, ਸੁਣ ਲਿਓ ਧਿਆਨ ਦੇ ਨਾਲ, ਅੱਗੇ ਕੀ ਵੀਡੀਓ ਪਾ ਦਿਆ ਕਰੋ, ਲੋਕਾਂ ਨੂੰ ਥੋੜ੍ਹਾ ਜਿਹਾ ਪਤਾ ਲੱਗੇ ਵੀ ਇੱਕ ਗ੍ਰੰਥੀ ਸਿੰਘ ਗੁੱਡੀ ਦੀ ਅਰਦਾਸ ਕਰਦੇ, ਕਿਉਂਕਿ ਸਾਡੇ ਪੰਜਾਬ ਵਿੱਚ ਇੱਕ ਪਹਿਲਾਂ ਬੀਬੀਆਂ ਇਕੱਠੀਆਂ ਹੋ ਕੇ ਗੁਲਗੁਲੇ ਪਕਾ ਲੈਣੇ ਅਤੇ ਗੁੱਡੀ ਫੂਕਣੀ, ਇਹਦੇ ਨਾਲ ਮੰਨਿਆ ਜਾਂਦਾ ਸੀ ਵੀ ਮੀਂਹ ਪੈ ਜੇ। ਪਰ ਬਾਣੀ ਦਾ ਬਚਨ ਹੈ, ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਅਤੇ ਉੱਥੇ ਕੋਈ ਗ੍ਰੰਥੀ ਸਿੰਘ ਅਰਦਾਸ ਕਰ ਰਹੀ ਹੈ ਅਤੇ ਲੋਕ ਗ੍ਰੰਥੀ ਸਿੰਘ ਨੂੰ ਮਾੜਾ ਕਹਿ ਰਹੇ। ਮੈਂ ਵੀ ਕਹਿ ਰਿਹਾ ਵੀ ਗਲਤ ਗੱਲ ਹੈ, ਗ੍ਰੰਥੀ ਸਿੰਘ ਨੂੰ ਇਹਨਾਂ ਚੀਜ਼ਾਂ ਵਿੱਚ ਨਹੀਂ ਪੈਣਾ ਚਾਹੀਦਾ, ਉਹ ਗੁਰਬਾਣੀ ਨਾਲ ਗੁਰਮਤਿ ਨਾਲ ਉਹਨੂੰ ਜੋੜੇ। ਪਰ ਭਾਈ ਗ੍ਰੰਥੀ ਸਿੰਘ ਕੀ ਕਰਨ, ਉਹ ਤੇ ਵਿਚਾਰੇ ਖੁਦ ਮਜਬੂਰ ਨੇ, ਉਹਨਾਂ ਨੂੰ ਤੇ ਕਰਨਾ ਹੀ ਪਏਗਾ। ਜੇ ਨਹੀਂ ਕਰੇਗਾ ਪਿੰਡ ਦੇ ਲੋਕ ਕਹਿਣਗੇ ਚੱਕ ਬਾਬਾ ਕਸਹਿਰਾ ਪਰਨਾ ਜਾ ਪਿੰਡ ਦੇ ਵਿੱਚ। ਅਤੇ ਨਾਲੇ ਤੁਹਾਨੂੰ ਪਤਾ ਵੀ ਪੈਸਾ ਪਖੰਡ ਵਿੱਚੋਂ ਬਣੇਗਾ। ਜੇ ਉਹਨੇ ਅਰਦਾਸ ਕੀਤੀ ਹੋਣੀ ਆ 100 200 ਕੁਛ ਤੇ ਦਿੱਤੀ ਹੋਣਾ ਉਹਨਾਂ ਨੇ ਨਾ, ਹੋ ਸਕਦਾ ਦੂਜੇ ਦਿਨ ਕੁਦਰਤੀ ਮੀਂਹ ਪੈ ਜੇ 500 ਹੀ ਦੇ ਦੇਣ ਬਾਬੇ ਨੂੰ ਵੀ ਬਾਬਾ ਜੀ ਤੁਸੀਂ ਅਰਦਾਸ ਕੀਤੀ ਸੀ ਮੀਂਹ ਪੈ ਗਿਆ। ਪਰ ਮੀਂਹ ਪਿਆ ਪਰਮੇਸ਼ਰ ਪਾਇਆ। ਹੁਣ ਜਿਹੜਾ ਰਹਿਤ ਮਰਜ਼ਾਦਾ ਦੀ ਗੱਲ ਕਰਦਾ, ਜਿਹੜਾ ਸੱਚ ਦੀ ਗੱਲ ਕਰਦਾ, ਤੁਸੀਂ ਉਹਨੂੰ ਦੇਣਾ ਤੇ ਕੀ ਆ, ਉਹਦਾ ਤੇ ਦਾਣਾ ਪਾਣੀ ਬੰਦ ਕਰ ਦਿਓਗੇ ਤੁਸੀਂ। ਜੇ ਤੁਹਾਡਾ ਵੱਸ ਚੱਲੇ ਸਿੱਖੋ, ਮੈਂ ਤੁਹਾਨੂੰ ਕਹਿ ਰਿਹਾ, ਮੈਂ ਕਿਸੇ ਹਿੰਦੂ ਮੁਸਲਮਾਨ ਨੂੰ ਨਹੀਂ ਕਹਿ ਰਿਹਾ, ਜੇ ਤੁਹਾਡਾ ਵੱਸ ਚੱਲੇ ਤੁਸੀਂ ਤੇ ਗੁਰਮਤਿ ਦੀ ਗੱਲ ਕਰਨ ਵਾਲਿਆਂ ਦੀ ਰੋਟੀ ਵੀ ਬੰਦ ਕਰ ਦਿਓ, ਉਹਨਾਂ ਦੇ ਘਰਾਂ ਤੱਕ ਚਲੇ ਜਾਵੋ, ਉਹਨਾਂ ਨੂੰ ਡਰਾਉਣੇ ਹੋ, ਉਹਨਾਂ ਨੂੰ ਧਮਕਾਉਣੇ ਹੋ। ਆ ਕੱਲ੍ਹ ਨੂੰ ਮੈਂ ਸਿੱਖ ਰਹਿਤ ਮਰਜ਼ਾਦਾ ਦੀ ਕਾਪੀ ਨਾਲ ਲੈ ਕੇ ਆਵਾਂਗਾ। ਕੱਲ੍ਹ ਨੂੰ ਆਪਾਂ ਮੱਸਿਆ ਦਾ ਦੇਣਾ ਹੈ ਨਾ, ਕੋਈ ਗੱਲ ਨਹੀਂ, ਆਪਾਂ ਮੱਸਿਆ ਸਫਲ ਹੀ ਕਰਾਂਗੇ। ਸਿੱਖ ਰਹਿਤ ਮਰਜ਼ਾਦਾ ਵਿੱਚੋਂ ਆਪਾਂ ਵਿਚਾਰ ਕਰਾਂਗੇ, ਫਿਰ ਪਤਾ ਲੱਗੇਗਾ ਵੀ ਕਿੰਨਾ ਕੁ ਅਸੀਂ ਸਿੱਖ ਰਹਿਤ ਮਰਜ਼ਾਦਾ ਨੂੰ ਮੰਨਦੇ। ਤੇ ਜਿਹੜੇ ਮਰਜ਼ਾਦਾ ਦੀ ਗੱਲ ਕਰਦੇ ਆ, ਜਿਹੜੇ ਸੱਚ ਦੀ ਗੱਲ ਕਰਦੇ ਆ, ਉਹਨਾਂ ਨੂੰ ਤਾਂ ਅਸੀਂ ਕੱਟੜ ਕਹਿੰਦੇ ਆ ਭਾਈ, ਉਹਨਾਂ ਨੂੰ ਤੇ ਅਸੀਂ ਵੱਖਵਾਦੀ ਕਹਿੰਦੇ ਆ, ਉਹਨਾਂ ਨੂੰ ਤੇ ਅਸੀਂ ਖਾੜਕੂ ਤੇ ਅੱਤਵਾਦੀ ਕਹਿੰਦੇ ਆ। ਪਰ ਜਿਹੜੇ ਗ੍ਰੰਥੀ ਸਿੰਘ ਗੁਰਦੁਆਰਿਆਂ ਵਿੱਚ ਬੈਠ ਕੇ ਵੀ ਪੱਤਰੀਆਂ ਦੱਸਦੇ ਆ, ਪੁੱਛਾ ਕੱਢਦੇ ਆ, ਪਾਣੀ ਕਰਕੇ ਦਿੰਦੇ ਆ, ਉਹਨਾਂ ਨੂੰ ਨਾਲੇ ਪੈਸਾ ਦਿੰਦੇ ਆ, ਨਾਲੇ ਘਰਾਂ ਵਿੱਚ ਲੈ ਕੇ ਜਾਂਦੇ ਆ ਤੇ ਨਾਲੇ ਉਹਨਾਂ ਦੀ ਬੱਲੇ ਬੱਲੇ ਕਰਦੇ ਆ। ਅਗਲਾ ਕਹਿੰਦਾ ਜ਼ਰੂਰੀ ਆਪਾਂ ਦੁੱਖ ਝੱਲਣੇ, ਲੋਕਾਂ ਦੇ ਮਗਰ ਚੱਲੋ ਜਿੱਧਰ ਲੋਕ ਚੱਲਦੇ। ਕਿੰਨਾ ਕੁ ਸਾਥ ਦਿੱਤਾ ਤੁਸੀਂ ਸੱਚ ਦੇ ਰਾਹ ਤੇ ਚੱਲਣ ਵਾਲਿਆਂ ਦਾ। ਅੱਜ ਚੱਲਦੇ ਆ ਨਾ ਵੀ ਰਾਗੀ ਸੁਧਾਰ ਲਹਿਰ, ਭਾਈ ਨਿਰਮਲ ਸਿੰਘ ਜੀ ਪਦਮ ਸ੍ਰੀ ਸੀ, ਪਤਾ ਹੋਏਗਾ ਤੁਹਾਨੂੰ। ਕਰੋਨੇ ਦੇ ਟਾਈਮ ਉਹਨਾਂ ਨੂੰ ਜਾਣ ਬੁੱਝ ਕੇ ਮਾਰਿਆ ਗਿਆ ਸੀ। ਕਿੰਨਾ ਕੁ ਸਾਥ ਦਿੱਤਾ ਸਾਡੇ ਲੋਕਾਂ ਨੇ। ਆ ਤੁਹਾਡੇ ਵਿੱਚੋਂ ਬਹੁਤੇ ਉਹ ਹੋਣੇ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਵੀ ਰਾਗੀ ਨਿਰਮਲ ਸਿੰਘ ਕੌਣ ਸੀ। ਆ ਗਾਇਕਾਂ ਦਾ ਜਿਹੜੇ ਮਰਜ਼ੀ ਦਾ ਨਾਂ ਪੁੱਛ ਲਓ, ਲੱਲੀ ਛੱਲੀ ਆ ਤੁਰੇ ਫਿਰਦੇ ਆ ਜਿਹੜੇ ਪੰਜਾਬ ਦੇ ਰਖਵਾਲੇ ਜਿਨ੍ਹਾਂ ਨੂੰ ਕਹਿੰਦੇ ਹੋ, ਪੰਜਾਬ ਦੀ ਬੋਲੀ ਦੇ ਰਖਵਾਲੇ। ਉਹ ਪੰਜਾਬੀ ਬੋਲੀ ਤੇ 5000 ਸਾਲ ਪੁਰਾਣੀ ਹੈ। ਇਹ ਤੇ ਗੁਰੂ ਸਾਹਿਬਾਨਾਂ ਦੀ ਭਗਤਾਂ ਦੀ ਸਾਨੂੰ ਦਿੱਤੀ ਹੋਈ ਹੈ, ਇਹ ਇਹਨਾਂ ਕਰਕੇ ਥੋੜ੍ਹੀ ਆ। ਲੱਲੀ ਛੱਲੀ ਫਲਾਣਾ ਪੱਗ ਬੰਨ੍ਹ ਕੇ ਉੱਥੇ ਚਲਿਆ ਗਿਆ, ਫਲਾਣੇ ਨੇ ਉੱਥੇ ਜਾ ਕੇ ਗੀਤ ਗਾਤਾ ਜੀ, ਤਾਂ ਪੰਜਾਬੀ ਦੀ ਬੱਲੇ ਬੱਲੇ ਹੋ ਗਈ। ਵੀ ਇਹਨਾਂ ਨੂੰ ਸਾਂਭ ਕੇ ਰੱਖ ਲਓ, ਸਾਨੂੰ ਨਹੀਂ ਇਹਨਾਂ ਦੀ ਲੋੜ। ਜਿਨ੍ਹਾਂ ਨੇ ਸਾਲ ਭਰ ਗੰਦ ਗਾਉਣਾ ਤੇ ਸਾਲ ਬਾਅਦ ਇੱਕ ਗਾਣਾ ਭਾਸ਼ਾ ਦੇ ਹੱਕ ਵਿੱਚ ਜਾਂ ਪੰਜਾਬ ਦੇ ਹੱਕ ਵਿੱਚ ਜਾਂ ਇਤਿਹਾਸ ਦੇ ਨਾਂ ਤੇ ਕੱਢਤਾ ਸੀ, ਬੱਲੇ ਬੱਲੇ ਕਰ ਦਿੱਤੀ। ਜਿਹੜੇ ਪ੍ਰਚਾਰਕਾਂ ਨੇ ਸਾਰੀ ਜ਼ਿੰਦਗੀ ਗ੍ਰੰਥ ਪੰਥ ਦੇ ਲੇਖੇ ਲਾ ਦਿੱਤੀ, ਉਹਨਾਂ ਦੇ ਵਾਲੇ ਪਾਸੇ ਅਸੀਂ ਕਦੇ ਧਿਆਨ ਹੀ ਨਹੀਂ ਦਿੱਤਾ। ਉਹ ਸ਼ਰਮ ਲਹਿ ਜੇ ਤੁਹਾਡੀ, ਆ ਜਿਹੜੇ ਗਾਇਕਾਂ ਨੂੰ ਆਪਣੇ ਰੋਲ ਮਾਡਲ ਮੰਨ ਕੇ ਬੈਠੇ। ਚਲੋ ਫਿਰ ਉਹੀ ਤੁਹਾਨੂੰ ਭੁਗਤਣਾ ਪਏਗਾ ਨਾ, ਫਿਰ ਤੁਹਾਡੇ ਬੱਚੇ ਵੀ ਉਸੇ ਰਾਹ ਤੇ ਚੱਲਦੇ ਆ। ਹਥਿਆਰਾਂ ਵਾਲੇ ਗਾਣੇ, ਲੱਚਰਤਾ ਵਾਲੇ ਗਾਣੇ ਮੈਂ ਨਾਲ ਨਾਲ ਬੋਲਦਾ ਰਹਿਣਾ, ਪਰ ਸਾਡੇ ਕਿਹੜਾ ਕੰਨੀ ਜੂੰ ਸਰਕਦੀ ਹੈ ਭਾਈ, ਕੋਈ ਅਸਰ ਨਹੀਂ ਹੁੰਦਾ, ਉਵੇਂ ਚੱਲਿਆ ਜਾਂਦਾ, ਉਵੇਂ ਅਖਾੜੇ ਲੱਗਦੇ ਐ, ਉਵੇਂ ਪਖੰਡ ਹੁੰਦਾ, ਉਵੇਂ ਸਭ ਕੁਝ ਚੱਲ ਰਿਹਾ, ਉਵੇਂ ਧਰਮ ਦੇ ਨਾਂ ਤੇ ਲੁੱਟਿਆ ਜਾ ਰਿਹਾ। ਇਸ ਕਰਕੇ ਜੋ ਕੁਝ ਗਲਤ ਹੈ ਉਹਨੂੰ ਗਲਤ ਕਹਿਣਾ ਪਏਗਾ, ਉਹ ਕਿਸੇ ਵੀ ਧਰਮ ਵਿੱਚ ਹੋਵੇ। ਧਰਮ ਨਹੀਂ ਕੋਈ ਕਹਿੰਦਾ ਵੀ ਇਸ ਤਰ੍ਹਾਂ ਪਖੰਡ ਹੋਣੇ ਚਾਹੀਦੇ। ਸੋ ਧਰਮ ਦੇ ਨਾਂ ਤੇ ਜੋ ਕੁਝ ਸਾਨੂੰ ਪਰੋਸ ਕੇ ਦਿੱਤਾ ਜਾ ਰਿਹਾ ਹੈ, ਕਹਿੰਦੇ ਉਹ ਲਿਖਦੇ ਆ ਵੀ ਮੇਰੀ ਉਂਗਲੀ ਵਿੱਚੋਂ ਹਰੇ ਪੱਤੇ ਦਾ ਜਿਹੜਾ ਰਸ ਨਿਕਲ ਤੁਰਿਆ।